ਭਾਵੇਂ ਤਾਂ ਬਾਈ ਚੁਆਇਸ ਕਹੋ ਤੇ ਭਾਵੇਂ ਬਾਈ ਡਿਫਾਲਟ ਕਹੋ, ਇੱਕੋ ਹੀ ਪਾਰਟੀ ਹੈ। ਸੋ ਅੱਜ ਨਜ਼ਰ ਆ ਰਿਹਾ, ਅੱਜ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਆ ਰਹੀ ਹੈ, ਇਹਦੇ ਕੋਈ ਸ਼ੱਕ ਨਹੀਂ, ਕਾਂਗਰਸ ਪਾਰਟੀ ਦੀ ਸਰਕਾਰ ਬਣ ਰਹੀ ਹੈ 2027 ਚ।
2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਜੇਕਰ ਬਣਦੀ ਹੈ ਜੀ, ਜਿਹੜੇ ਆਪਣੇ ਬੰਦੀ ਸਿੰਘ ਨੇ ਜੀ, ਉਹਨਾਂ ਦੀ ਰਿਹਾਈ ਹੋਊਗੀ? ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਬੰਦੀ ਸਿੰਘ ਨਵੇਂ ਜਾਣੀ ਜੇਲ੍ਹਾਂ ਦੇ ਵਿੱਚ ਡੱਕੇ ਨੇ, ਕਿਵੇਂ ਸੋਚਦੇ ਹੋ ਜੀ?
ਦੇਖੋ, ਇਹ ਬੜਾ ਸੈਂਟਰ ਦਾ ਮੁੱਦਾ ਹੈ।
ਅੱਛਾ ਜੀ।
27 ਚ ਸਰਕਾਰ ਕਾਂਗਰਸ ਦੀ ਬਣ ਵੀ ਜਾਵੇ, ਫਿਰ ਵੀ 27 ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਸੈਂਟਰ 'ਚ ਨਹੀਂ ਹੋਣੀ। ਉੱਥੇ ਤਾਂ ਮੋਦੀ ਦੀ ਸਰਕਾਰ ਹੈ, ਉਹਨਾਂ ਨੇ ਡਿਸੀਜਨ ਲੈਣਾ, ਉਹਨਾਂ ਕੋਲ ਫਾਈਲਾਂ ਪਈਆਂ, ਇਹ ਉਹਨਾਂ ਦਾ ਮੁੱਦਾ ਹੈ, ਉਹ ਹੀ ਦੱਸ ਸਕਦੇ ਆ।
ਠੀਕ ਹੈ ਜੀ।
Thank you.
ਮੈਂ ਵੀ ਆ ਰਿਹਾ।
ਕਿੱਡੇ ਕਿੱਡੇ ਵਾਅਦੇ ਕੇਜਰੀਵਾਲ ਨੇ ਕੀਤੇ ਜੀ, ਅਸੀਂ ਕਰਪਸ਼ਨ 'ਚ ਜੀ ਅਸੀਂ 1,70,000 ਕਰੋੜ ਦਾ ਬਜਟ ਹੈ ਜੀ, 20% ਵੀ ਕਰਪਸ਼ਨ ਹੁੰਦੀ ਹੋਵੇ 34,000 ਕਰੋੜ ਉੱਥੋਂ ਆ ਜਾਊਗਾ। ਮਾਈਨਿੰਗ ਦੇ ਵਿੱਚ ਲੁੱਟ ਕੇ ਲੈ ਗਈਆਂ ਰਵਾਇਤੀ ਪਾਰਟੀਆਂ ਪਿਛਲੀਆਂ ਸਰਕਾਰਾਂ, ਉਹਦੇ 'ਚ ਅਸੀਂ 20,000 ਕਰੋੜ ਕਰ ਲਾਂਗੇ, ਉਹਨਾਂ 'ਚੋਂ ਅਸੀਂ ਹਜ਼ਾਰ ਹਜ਼ਾਰ ਤਾਂ ਸਾਡੀਆਂ ਭੈਣਾਂ ਨੂੰ ਦੇ ਹੀ ਦਾਂਗੇ। ਕਿੱਥੇ ਉਹ ਪੈਸਾ? ਜੇ ਤਾਂ ਵਾਕਈ ਉਹ ਕਰਪਸ਼ਨ ਤੁਸੀਂ ਰੋਕ ਲਈ ਤਾਂ ਪੈਸਾ ਤੁਹਾਡੀਆਂ ਜੇਬਾਂ 'ਚ ਹੈ। ਜੇ ਤੁਸੀਂ ਮਾਈਨਿੰਗ 'ਚੋਂ ਵੀ ਪੈਸਾ ਇੰਨਾ ਕੱਢ ਲਿਆ ਤਾਂ ਪੈਸਾ ਸਰਕਾਰ ਦੀ ਖਜ਼ਾਨੇ 'ਚ ਤਾਂ ਆਇਆ ਨਹੀਂ। ਔਰ ਤੁਸੀਂ ਵੇਖੋ ਜਿਹੜਾ 1.75 ਲੱਖ, 1.75 ਕਰੋੜ ਦਾ, 1.75 ਲੱਖ ਕਰੋੜ ਦਾ ਸੀਗਾ, 3.5 ਲੱਖ ਕਰੋੜ ਦਾ ਤੁਸੀਂ ਕਰਜ਼ਾ ਲਈ ਬੈਠੇ ਹੋ ਔਰ ਅਗਲੇ 1.5 ਸਾਲ ਦੇ ਵਿੱਚ ਤੁਸੀਂ ਕਿੰਨਾ ਲੈ ਜਾਓਗੇ? ਸੋ ਮਤਲਬ ਲੁੱਟਣ ਨੂੰ ਲੱਗੇ ਹੋਏ ਆ, ਇਸ ਵਾਸਤੇ 3.5 ਸਾਲਾਂ 'ਚ ਮਨ ਤੋਂ ਉਤਰ ਚੁੱਕੀ ਹੈ ਪਾਰਟੀ। ਇਹਨਾਂ ਨੇ ਵੀ ਨਹੀਂ ਆਉਣਾ, ਫਿਰ ਕਿਹੜੀ ਰਹਿ ਗਈ? ਕਾਂਗਰਸ ਪਾਰਟੀ ਹੈ। ਭਾਵੇਂ ਤਾਂ ਬਾਈ ਚੁਆਇਸ ਕਹੋ ਤੇ ਭਾਵੇਂ ਬਾਈ ਡਿਫਾਲਟ ਕਹੋ, ਇੱਕੋ ਹੀ ਪਾਰਟੀ ਹੈ। ਸੋ ਅੱਜ ਨਜ਼ਰ ਆ ਰਿਹਾ, ਅੱਜ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਆ ਰਹੀ ਹੈ, ਇਹਦੇ ਕੋਈ ਸ਼ੱਕ ਨਹੀਂ, ਕਾਂਗਰਸ ਪਾਰਟੀ ਦੀ ਸਰਕਾਰ ਬਣ ਰਹੀ ਹੈ 2027 ਚ।
2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਜੇਕਰ ਬਣਦੀ ਹੈ ਜੀ, ਜਿਹੜੇ ਆਪਣੇ ਬੰਦੀ ਸਿੰਘ ਨੇ ਜੀ, ਉਹਨਾਂ ਦੀ ਰਿਹਾਈ ਹੋਊਗੀ? ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਬੰਦੀ ਸਿੰਘ ਨਵੇਂ ਜਾਣੀ ਜੇਲ੍ਹਾਂ ਦੇ ਵਿੱਚ ਡੱਕੇ ਨੇ, ਕਿਵੇਂ ਸੋਚਦੇ ਹੋ ਜੀ?
ਦੇਖੋ, ਇਹ ਬੜਾ ਸੈਂਟਰ ਦਾ ਮੁੱਦਾ ਹੈ।
ਅੱਛਾ ਜੀ।
27 ਚ ਸਰਕਾਰ ਕਾਂਗਰਸ ਦੀ ਬਣ ਵੀ ਜਾਵੇ, ਫਿਰ ਵੀ 27 ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਸੈਂਟਰ 'ਚ ਨਹੀਂ ਹੋਣੀ। ਉੱਥੇ ਤਾਂ ਮੋਦੀ ਦੀ ਸਰਕਾਰ ਹੈ, ਉਹਨਾਂ ਨੇ ਡਿਸੀਜਨ ਲੈਣਾ, ਉਹਨਾਂ ਕੋਲ ਫਾਈਲਾਂ ਪਈਆਂ, ਇਹ ਉਹਨਾਂ ਦਾ ਮੁੱਦਾ ਹੈ, ਉਹ ਹੀ ਦੱਸ ਸਕਦੇ ਆ।
ਠੀਕ ਹੈ ਜੀ।
Thank you.
ਕਿਵੇਂ ਦੇਖਦੇ ਹੋ, ਜਿਵੇਂ ਕਿ ਘਰ ਵਾਪਸੀ ਹੋਈ ਹੈ ਕਾਂਗਰਸ ਦੇ ਵਿੱਚ ਦੁਬਾਰਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਅੱਛਾ ਲੱਗ ਰਿਹਾ ਹੈ। ਉਮੀਦ ਤੋਂ ਵੀ ਵੱਧ ਰਿਸਪੌਂਸ ਸੀ। ਅੱਜ ਮੈਂ ਜਿਸ ਦਿਨ ਦੀ ਦੁਬਾਰਾ ਘਰ ਵਾਪਸੀ ਹੋਈ ਹੈ, ਕਾਂਗਰਸ ਮੈਂ ਰੀਜੁਆਇਨ ਕੀਤੀ ਹੈ, ਅੱਜ ਪਹਿਲੀ ਵਾਰੀ ਸੁਨਾਮ ਆਇਆ, ਬਹੁਤ ਵੱਡਾ ਹੁੰਗਾਰਾ ਮਿਲਿਆ, ਬੜੇ ਜੋਸ਼ ਨਾਲ ਸਾਰੇ ਹੀ ਵਰਕਰਾਂ ਨੇ, ਪੁਰਾਣੇ ਸਾਥੀਆਂ ਨੇ, ਆਮ ਲੋਕਾਂ ਨੇ ਸਵਾਗਤ ਕੀਤਾ। ਬੜਾ ਉਹਦੇ ਨਾਲ ਹੌਸਲਾ ਵਧਿਆ ਹੈ ਕਿ ਜਿਹੜਾ ਵੀ ਸਟੈਪ ਲਿਆ ਹੈ, ਉਹ ਸਹੀ ਹੈ, ਜਿਹੜਾ ਵੀ ਡਿਸੀਜਨ ਲਿਆ ਹੈ।
ਉਹ ਸਹੀ ਹੈ, ਇਸ ਗੱਲ ਦੀ ਖੁਸ਼ੀ ਹੈ।
ਕੀ ਲੱਗਦਾ ਜੀ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ, ਪਬਲਿਕ ਵੱਲੋਂ?
ਇਹ ਬਹੁਤ ਅੱਛਾ ਮਿਲ ਰਿਹਾ ਹੈ। ਦੇਖੋ, ਕੁਝ ਟਾਈਮਿੰਗ ਐਸੇ ਹੈ ਕਿ 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਇਹ ਸਰਕਾਰ ਵੀ ਲੋਕਾਂ ਨੇ ਬੜੀਆਂ ਉਮੀਦਾਂ ਨਾਲ ਬਣਾਈ ਸੀ ਕਿ ਇਹ ਜਿਹੜੀ ਨਵੀਂ ਪਾਰਟੀ ਹੈ, ਇਹ ਦੂਜਿਆਂ ਨਾਲੋਂ ਡਿਫਰੈਂਟ ਏਜੰਡਾ ਦਊਗੀ, ਇਹ ਬਦਲਾਅ ਲਿਆਊਗੀ। ਤੇ ਅੱਜ 3.5 ਸਾਲਾਂ 'ਚ ਬਿਲਕੁਲ ਉਹਨਾਂ ਨੇ ਜਿਹੜੀਆਂ ਉਮੀਦਾਂ ਲਾਈਆਂ ਸੀ, ਚਕਨਾਚੂਰ ਹੋ ਚੁੱਕੀਆਂ ਵੀ ਇਹਨਾਂ ਤੋਂ ਕੋਈ ਉਮੀਦ ਨਹੀਂ।
ਜਿਵੇਂ ਤੁਸੀਂ ਬਦਲਾਅ ਦੀ ਗੱਲ ਕੀਤੀ, ਬਦਲਾਅ ਨੂੰ ਕਿਵੇਂ ਦੇਖਦੇ ਹੋ? ਜਿਵੇਂ ਲੇਡੀਜ਼ ਵਾਸਤੇ 1000 ਰੁਪਏ ਦੀ ਗੱਲ ਸੀ ਜਾਂ ਹੋਰ ਇਸ ਤਰ੍ਹਾਂ ਦੇ ਬਹੁਤ ਵਾਅਦੇ ਕੀਤੇ ਗਏ ਸੀ ਆਮ ਆਦਮੀ ਵੱਲੋਂ, ਉਹਨੂੰ ਕਿਵੇਂ ਦੇਖਦੇ ਹੋ?
ਲੇਡੀਜ਼ ਨਾਲ ਤਾਂ ਚਲੋ 1000 ਰੁਪਈਆ ਕੀਤਾ ਸੀਗਾ, ਬਿਲਕੁਲ ਵਾਅਦਾ ਕੀਤਾ ਸੀ, ਉਹਦੇ ਦੇ ਨੇੜੇ ਤੇੜੇ ਵੀ ਨਹੀਂ ਪਹੁੰਚੇ। ਔਰ ਹੋਰ ਵੀ ਜਿਹੜੇ ਕਰਪਸ਼ਨ ਦੀ ਗੱਲ ਕਰਦੇ ਸੀ ਵੀ ਕਰਪਸ਼ਨ ਨਹੀਂ ਹੋਏਗੀ, ਨਸ਼ੇ ਅਸੀਂ ਖਤਮ ਕਰ ਦਾਂਗੇ 4 ਮਹੀਨਿਆਂ ਦੇ ਵਿੱਚ, ਅਸੀਂ ਨੌਕਰੀਆਂ ਇਸ ਤਰ੍ਹਾਂ ਦੇ ਦਾਂਗੇ, ਅਸੀਂ ਕਿਸਾਨਾਂ ਵਾਸਤੇ MSP ਦੇ ਦਾਂਗੇ, ਮਤਲਬ ਕਿਹੜੇ ਕਿਹੜੇ ਵਾਅਦੇ ਨਹੀਂ ਕੀਤੇ ਹਰ ਵਰਗ ਨਾਲ, ਰਾਈਟ? ਹੈਲਥ 'ਚ ਪਤਾ ਨਹੀਂ ਅਸੀਂ ਕਿਹੋ ਜਿਹਾ ਕਰ ਦਾਂਗੇ ਔਰ ਸਿੱਖਿਆ ਕ੍ਰਾਂਤੀ ਅਸੀਂ ਕਿਹੋ ਜਿਹੀ ਲਿਆਵਾਂਗੇ, ਨਿਰਾ ਝੂਠ। ਆ ਸਿੱਖਿਆ ਕ੍ਰਾਂਤੀ ਦੀ ਨਵੀਂ ਕੰਪੇਨ ਚਲਾ ਲਈ, ਦੋ ਇੱਟਾਂ ਲਾ ਕੇ ਨਵਾਂ ਬਾਥਰੂਮ ਰੈਨੋਵੇਟ ਕਰਕੇ ਉਹਦੇ ਤੇ ਪੱਥਰ ਲਾਈ ਜਾਂਦੇ ਆ ਵੀ ਲੋਕ ਤਾਂ ਪੰਜਾਬ ਦੇ ਕਹਿਣਗੇ, ਵਾਹ ਵੀ ਬੱਲੇ ਬੱਲੇ, ਬੜਾ ਕੰਮ ਹੋ ਰਿਹਾ। ਤੋ ਮਤਲਬ ਕਿਸੇ ਪਾਸੇ ਵੀ ਕੋਈ ਵੀ ਕੁਝ ਨਹੀਂ ਹੋ ਰਿਹਾ। ਵਾਕਿਆ ਹੁਣ ਜਿਵੇਂ ਅੱਜ ਇਲੈਕਸ਼ਨ ਦੀਆਂ ਵੋਟਾਂ ਪੈ ਰਹੀਆਂ ਲੁਧਿਆਣੇ 'ਚ, ਦੇਖਣ ਵਾਲੀ ਗੱਲ ਹੈ। ਪਿਛਲੀ ਵਾਰੀ 3.5 ਸਾਲ ਪਹਿਲਾਂ ਕਿਵੇਂ ਲੋਕਾਂ ਨੇ ਵੋਟਾਂ ਪਾਈਆਂ ਨਾ, ਬਿਨਾਂ ਪੈਸੇ ਤੋਂ, ਬਿਨਾਂ ਕੁਝ ਲਏ, ਰਾਈਟ? ਸਿੱਧਾ ਝਾੜੂ ਵੇਖਿਆ ਔਰ ਪਾਈਆਂ। ਔਰ ਅੱਜ ਵੇਖੋ ਜੋ ਕੱਲ੍ਹ ਦੀਆਂ ਵੀਡੀਓ ਸਾਹਮਣੇ ਆ ਰਹੀਆਂ, ਰਾਸ਼ਨ ਵੀ ਵੰਡਣਾ ਪੈ ਰਿਹਾ, ਸੂਟ ਵੀ ਵੰਡਣੇ ਪੈ ਰਹੇ ਆ, ਪੈਸਾ ਵੀ ਵੰਡਣਾ ਪੈ ਰਿਹਾ, ਸ਼ਰਾਬ ਵੀ ਵੰਡ ਰਹੇ ਆ। ਤੇ ਇਸ ਦਾ ਮਤਲਬ ਲੋਕ ਖਫਾ ਹੈ, ਪਰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਕਹਿੰਦੇ ਹੁੰਦੇ ਸੀ ਦਿੱਲੀ 'ਚ ਸੀ ਅਸੀਂ ਤੇ ਸਾਡੇ ਨਾਲ ਧੱਕਾ ਕਰਦੀਆਂ ਸਰਕਾਰਾਂ ਜਾਂ ਦੂਜੀਆਂ ਸਰਕਾਰਾਂ, ਅੱਜ ਇਹ ਆਪ ਕੀ ਕਰ ਰਹੇ ਹੈ? ਸੋ ਉਸ ਤਰ੍ਹਾਂ ਦਾ ਇਹਨਾਂ ਨੂੰ ਹੱਥਕੰਡੇ ਅਪਣਾਉਣੇ ਪੈ ਰਹੇ ਹੈ। ਉੱਥੋਂ ਬੜਾ ਕਲੀਅਰ ਹੈ ਕਿ ਇਹ ਆਪਦਾ ਜਿਹੜਾ ਮੋਰਲ ਰਾਈਟ ਹੈ ਨਾ, ਉਹ ਖੋ ਚੁੱਕੇ ਆ। ਪਰ ਸਾਲ ਡੇਢ ਸਾਲ ਕਿਸੇ ਤਰ੍ਹਾਂ ਇਹ ਧੱਕੇ ਨਾਲ ਰਾਜ ਕਰਨਾ ਚਾਹੁੰਦੇ ਆ ਤਾਂ ਕਿ ਸਾਲ ਡੇਢ ਸਾਲ 'ਚ ਹੋਰ ਪੰਜਾਬ ਨੂੰ ਕੰਗਾਲ ਕਰ ਸਕੀਏ। ਦਿੱਲੀ ਦੇ ਜਿਹੜੇ ਦਿੱਲੀ ਤੋਂ ਆਏ ਹੋਏ ਆ, ਇਹਨਾਂ ਦੇ OSD ਬਣਾ ਕੇ ਇਹਨਾਂ 3-3 ਲੱਖ ਤਨਖਾਹਾਂ ਜਾਂ ਹੋਰ ਇਹਨਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਤਾਂ ਕਿ ਵੱਡੇ ਗੱਫੇ ਲੈ ਕੇ ਅਸੀਂ ਆਪਦਾ ਘਰ ਭਰੀਏ, ਤਾਂ ਕਿ ਸਰਕਾਰ ਤਾਂ ਦੁਬਾਰਾ ਆਉਣੀ ਨਹੀਂ। ਸੋ ਇਸ ਤਰ੍ਹਾਂ ਦਾ ਹੈ। ਔਰ ਲੋਕ ਬੜੇ ਇਸ ਵੇਲੇ ਜਿਹੜੇ ਪੰਜਾਬੀ ਹੈ ਨਾ, ਜਿਵੇਂ ਆਪਾਂ ਨੂੰ ਪਤਾ ਵੀ ਆਪਾਂ ਆਏ ਬੰਦੇ ਦੀ ਇੱਜ਼ਤ ਵੀ ਬਹੁਤ ਕਰਦੇ ਹਾਂ, ਤੇ ਜੇ ਆਪਣੀਆਂ ਉਮੀਦਾਂ ਤੇ ਨਾ ਉਤਰੇ ਤੇ ਫਿਰ ਆਪਾਂ ਛਿੱਤਰ ਵੀ ਬਹੁਤ ਫੇਰਦੇ ਹਾਂ। ਹੁਣ ਉਹ ਛਿੱਤਰ ਵਾਲਾ ਟਾਈਮ ਆ ਗਿਆ। ਮੈਂ ਸੌਰੀ ਵਰਡ ਉਹ ਯੂਜ਼ ਕਰ ਰਿਹਾ।
ਦੀਪਾ ਜੀ, ਸੁਨਾਮ ਦੇ ਲੋਕ ਨੇ ਜਿਹੜੇ, ਉਹ ਹੁਣ ਤੁਹਾਡੇ ਤੇ ਰੱਖਣ ਆਸ ਵੀ ਹੈ ਕਿ ਸੁਨਾਮ ਦੇ ਵਿੱਚ ਰਹਿ ਕੇ ਹੁਣ ਵਿਚਰਾਂਗੇ ਆਪਾਂ?
ਨਹੀਂ ਨਹੀਂ, ਬਿਲਕੁਲ 25 ਸਾਲਾਂ ਦੇ ਸੁਨਾਮ ਹੀ ਵਿਚਰ ਰਹੇ ਆ। ਇਹ ਠੀਕ ਹੈ, ਕਿਸਮਤ ਆਪਣੀ ਸੀ, ਬਹੁਤ ਵਧੀਆ ਜਾਂ ਸਾਥ ਨਹੀਂ ਦਿੱਤਾ, ਜਾਂ ਕਈ ਵਾਰੀ ਡਿਸੀਜਨ ਵੀ ਤੁਹਾਡੇ ਕੋਲ ਗਲਤ ਹੋ ਜਾਂਦੇ ਆ, ਗੁੱਸੇ 'ਚ ਹੋ ਜਾਂਦੇ ਆ।
ਮੌਕਾ ਹੀ ਨਹੀਂ ਮਿਲਿਆ। ਸੱਚੀ ਗੱਲ ਤੇ ਹੈ, ਕਿਸੇ ਵੱਲੋਂ, ਪਾਰਟੀ ਵੱਲੋਂ ਮੌਕਾ ਹੀ ਨਹੀਂ ਮਿਲਿਆ। ਲੇਕਿਨ 25 ਸਾਲਾਂ 'ਚ ਲੋਕਾਂ ਨਾਲ ਇਨ ਟੱਚ ਆ। ਅੱਜ ਵੀ ਕਿਸੇ ਨੂੰ ਕੋਈ ਕੰਮ ਪੈਂਦਾ ਹੈ, ਕਹਿੰਦਾ ਹੈ, ਫੋਨ ਹੈ, ਉਵੇਂ ਕੰਮ ਕਰਦੇ ਆ। ਠੀਕ ਹੈ, ਤੁਹਾਡੀ ਸਰਕਾਰ ਹੁੰਦੀ ਵੱਧ ਕੰਮ ਆਉਂਦੇ ਆ, ਜੇ ਸਰਕਾਰ 'ਚ ਨਹੀਂ ਉਹ ਘੱਟ ਕੰਮ ਆਉਂਦੇ ਆ, ਪਰ ਜਿਹੜਾ ਅੱਜ ਵੀ ਆਉਂਦਾ ਉਮੀਦ ਲੈ ਕੇ, ਉਹਦੀ ਉਮੀਦ ਅੱਜ ਵੀ ਪੂਰੀ ਹੁੰਦੀ ਹੈ। ਸੋ ਅਗਾਂਹ ਤਾਂ ਉਮੀਦਾਂ।
ਇਲੈਕਸ਼ਨ ਦੀ ਤਿਆਰੀ ਅੱਜ ਤੋਂ ਸ਼ੁਰੂ ਹੈ ਜੀ?
ਬਿਲਕੁਲ, ਇਲੈਕਸ਼ਨ ਦੀ ਤਿਆਰੀ ਤਾਂ 25 ਸਾਲਾਂ ਦੀ ਚੱਲ ਰਹੀ ਹੈ।
ਠੀਕ ਹੈ ਜੀ।
ਅਕਾਲੀ ਦਲ ਬਾਦਲ
ਉਹ ਜਿਹੜੀ ਤਿਆਰੀ ਹੈ ਉਸੇ ਬੇਸ ਤੇ ਅੱਗੇ ਵਧਣਾ ਹੈ, ਕਿਉਂਕਿ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ।
ਠੀਕ ਹੈ ਜੀ।
ਔਰ 20-25 ਸਾਲਾਂ 'ਚ ਲੋਕਾਂ ਨੇ, ਸੁਨਾਮ ਦੇ ਲੋਕਾਂ ਨੇ, ਹਲਕੇ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਔਰ ਸਾਰੇ ਲੀਡਰ ਵੇਖ ਲਏ।
ਠੀਕ ਹੈ ਜੀ।
ਉਹ ਕੰਪੈਰੀਜ਼ਨ ਹੁੰਦਾ ਹੈ।
ਠੀਕ ਹੈ ਜੀ।
2002 ਦੇ ਵਿੱਚ ਸੋਨੀਆ ਅਰੋੜਾ ਜੀ ਨੂੰ ਟਿਕਟ ਮਿਲੀ ਸੀ, ਰਾਈਟ? ਜਿੱਤੇ ਨਹੀਂ ਸੀ ਅਸੀਂ, ਨਵੇਂ ਸੀਗੇ, ਹਨਾ, ਪਰ ਹਲਕਾ ਇੰਚਾਰਜ ਸੀ, ਕੈਪਟਨ ਅਮਰਿੰਦਰ ਸਿੰਘ ਸਰਕਾਰ ਸੀ। ਉਹ 5 ਸਾਲ ਦਾ ਕੰਮ, ਇੱਕ ਹਲਕਾ ਇੰਚਾਰਜ ਕੋਲ ਕਿੰਨਾ ਕੁ ਤਾਕਤ ਹੁੰਦੀ ਹੈ, ਅੱਜ ਮੰਤਰੀਆਂ ਕੋਲ ਕਿੰਨੀ ਤਾਕਤ ਹੈ, ਪੰਜਾਬ ਦੇ ਪ੍ਰਧਾਨ ਹੈ, ਪਰ ਉਸ ਨਾਲ ਜੇ ਕੰਪੈਰੀਜ਼ਨ ਕਰੋ ਤੇ ਲੱਖ ਗੁਣਾ ਉਹ ਚੰਗਾ ਸੀ ਟਾਈਮ, ਜਦੋਂ ਸਭ ਦੇ ਕੰਮ ਹੁੰਦੇ ਸੀ, ਬਿਲਕੁਲ ਪਿਆਰ ਨਾਲ ਹੁੰਦੇ ਸੀ।
ਬਿਲਕੁਲ।
ਦੇਖੋ, ਇੱਕ ਹੰਕਾਰ ਨਾਲ ਕੰਮ ਕਰਨਾ, ਗੁੱਸੇ ਨਾਲ ਕੰਮ ਕਰਨਾ, ਇੱਕ ਪਿਆਰ ਨਾਲ ਕਰਨਾ, ਹਨਾ, ਦੇ ਆਪਣੇ ਗਲੇ ਨਾਲ ਲਾ ਕੇ ਕਰਨਾ, ਬੜਾ ਫਰਕ ਹੁੰਦਾ ਹੈ।
27 ਦੀ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ ਜੀ?
ਅੱਜ ਦੇਖੋ ਸਾਹਮਣੇ ਹੈ ਸਾਰੇ ਹਾਲਾਤ, ਚਾਰ ਪਾਰਟੀਆਂ ਪੰਜਾਬ 'ਚ, ਰਾਈਟ? ਆਮ ਆਦਮੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਅਕਾਲੀ ਪਾਰਟੀ ਹੈ ਔਰ ਤੁਹਾਡੀ ਬੀਜੇਪੀ ਹੈ। ਮੈਂ ਇੱਕ ਇੱਕ ਦੀ ਗੱਲ ਕਰਾਂ, ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਪੰਜਾਬ ਦੇ ਵਿੱਚ ਹਾਲਾਂਕਿ ਇੰਨਾ ਇਸ ਵੇਲੇ ਸੈਂਟਰ ਦੇ ਵਿੱਚ ਮੋਦੀ ਦਾ ਸੀ, 400 ਪਾਰ, ਰਾਮ ਮੰਦਰ ਦੀ ਗੱਲ ਵੀ ਸੀ, ਹਨਾ, ਥੋੜ੍ਹੀ ਬਹੁਤ ਪੋਲਰਾਈਜ਼ ਵੀ ਵੋਟ ਹੋਈ ਸੀ। ਵੋਟ ਤਾਂ 18 18.5% ਬੀਜੇਪੀ ਲੈ ਗਈ, ਪਰ ਸੀਟ ਇੱਕ ਵੀ ਨਹੀਂ ਆਈ, ਰਾਈਟ? ਕਿਉਂਕਿ ਜਿਹੜਾ ਪੰਜਾਬ ਹੈ ਨਾ, ਠੀਕ ਹੈ, ਮਤਲਬ ਇੱਥੇ ਯੂਪੀ ਦਾ ਹਿੰਦੂ ਹੋਰ ਤਰ੍ਹਾਂ ਸੋਚਦਾ, ਪੰਜਾਬ ਦਾ ਹਿੰਦੂ ਹੋਰ ਤਰ੍ਹਾਂ ਸੋਚਦਾ। ਸਾਡਾ ਜਿਹੜਾ ਹਿੰਦੂ ਹੈ, ਸੈਕੂਲਰ ਹਿੰਦੂ ਹੈ, ਉਸ ਤਰ੍ਹਾਂ ਦਾ ਨਹੀਂ ਹੈ। ਤੁਸੀਂ ਲੱਖ ਇਹਨਾਂ ਨੂੰ ਜਿੰਨਾ ਮਰਜ਼ੀ ਕਰੀ ਜਾਓ, ਇਹ ਉਸ ਤਰ੍ਹਾਂ ਦਾ ਕੱਟੜ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਨੇ ਸੰਤਾਪ ਹੋ ਗਿਆ, 1947 ਦਾ ਵੀ ਸੰਤਾਪ ਹੋ ਗਿਆ, 1984 ਦਾ ਵੀ ਸੰਤਾਪ ਹੋ ਗਿਆ। ਉਹਨਾਂ ਦੀ ਕੋਈ ਮੰਗ ਨਹੀਂ ਹੈ ਕਿ ਸਾਡੇ ਚੋਂ ਸਾਡੀ ਚੋਂ ਕੋਈ ਸੀਐਮ ਬਣੇ। ਉਹਨਾਂ ਦੀ ਸਿਰਫ ਇੱਕੋ ਹੀ ਮੰਗ ਹੈ ਕਿ ਸਾਡਾ ਵਪਾਰ ਅਮਨ ਅਮਾਨ ਨਾਲ ਚੱਲੇ, ਸਾਡਾ ਭਰਾਵਾਂ ਦਾ ਆਪਸ 'ਚ ਭਾਈਚਾਰਾ ਬਣਿਆ ਰਹੇ, ਅਮਨ ਅਮਾਨ ਰਹੇ, ਸਿਰਫ ਇਹੀ ਉਹਨਾਂ ਦੀ ਮੰਗ ਹੈ। ਤੇ ਉਹ ਉਸ ਦੇ ਵਿੱਚ ਉਹ ਵੇਖਦੇ ਕਿਹੜੀ ਪਾਰਟੀ ਇਸ ਚੀਜ਼ ਨੂੰ ਕਰ ਸਕਦੀ ਹੈ। ਤਾਂ ਬੀਜੇਪੀ ਇਸ ਵਾਸਤੇ ਆ ਨਹੀਂ ਸਕਦੀ। ਸ਼੍ਰੋਮਣੀ ਅਕਾਲੀ ਦਲ ਦਾ, ਮਾਫ ਕਰਿਆ ਜੇ, ਮੇਰੀ ਪਾਰਟੀ ਹੈ, ਮੈਂ 7 ਸਾਲ ਉੱਥੇ ਕੰਮ ਕੀਤਾ, ਪਰ ਇਸ ਵੇਲੇ ਕੀ ਵਜ੍ਹਾ ਰਹੀ ਜਿੰਨੀ ਗਿਰਾਵਟ ਆ ਗਈ ਸ਼੍ਰੋਮਣੀ ਅਕਾਲੀ ਦਲ 'ਚ? ਕਿਉਂਕਿ ਰੀਜਨਲ ਪਾਰਟੀ ਖੇਤਰੀ ਪਾਰਟੀ ਹੈ, ਲੋਕ ਚਾਹੁੰਦੇ ਹੁੰਦੇ ਆ ਕਈ ਵਾਰੀ ਵੀ ਖੇਤਰੀ ਪਾਰਟੀ ਹੁੰਦੀ ਹੈ ਤਾਂ ਕਿ ਜੋ ਇਹ ਗੱਲ ਕਰੇਗੀ ਦੂਜੀਆਂ ਪਾਰਟੀਆਂ ਨਹੀਂ ਕਰ ਸਕਦੀਆਂ। ਪਰ ਇਹ ਜਿਹੜੀ ਹਰਿਆਣੇ ਦੀ ਖੇਤਰੀ ਪਾਰਟੀ ਹੈ ਜਾਂ ਯੂਪੀ ਦੀ ਹੈ ਜਾਂ ਬਿਹਾਰ, ਉਹਨਾਂ ਨਾਲੋਂ ਡਿਫਰੈਂਟ ਹੈ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਧਰਮ ਨਾਲ ਜੁੜੀ ਹੋਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਦੀ ਹੋਂਦ ਪੈਦਾ ਹੋਈ ਸੀ 104 ਸਾਲ ਪਹਿਲਾਂ। ਸੋ ਜਦੋਂ ਪਿਛਲਾ ਜੋ ਵੀ ਰੇੜਕਾ ਪਿਆ, ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਮਤਲਬ ਅੱਧੇ ਮਨ ਨਾਲ ਮਾਫੀ ਵੀ ਮੰਗੀ, ਮਾਫੀ ਮਿਲ ਵੀ ਗਈ, ਸੇਵਾ ਵੀ ਨਿਭਾ ਲਈ ਔਰ ਉਸ ਤੋਂ ਬਾਅਦ ਵੀ ਮੁਨਕਰ ਹੋ ਗਏ, ਜਾਂ ਜੋ ਅਕਾਲ ਸਾਹਿਬ ਨੇ ਕਿਹਾ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਸੇਵਾ ਲਾਈ ਸੀ, ਉਹ ਮੰਨ ਗਏ, ਪਰ ਜਿਹੜੀ ਕਿਹਾ ਸੀ ਵੀ ਰਿਜ਼ਾਈਨ ਕਰਕੇ ਨਵੀਂ ਲੀਡਰਸ਼ਿਪ ਪੈਦਾ ਕਰੋ, ਉੱਥੇ ਨਹੀਂ ਖੜੇ ਅਸੀਂ। ਉੱਥੋਂ ਮੈਂ ਸਮਝਦਾ ਜਿਹੜਾ ਪੰਥਿਕ ਵੋਟਰ ਹੈ, ਉਹ ਉਹਦੇ ਮਨ 'ਚ ਕਿਸੇ ਨਾ ਕਿਸੇ ਪਾਸੇ ਠੇਸ ਪਹੁੰਚੀ। ਔਰ ਉਸ ਤੋਂ ਬਾਅਦ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਫਾਰਗ ਕੀਤਾ, ਉਹੋ ਜਿਹੇ ਇਲਜ਼ਾਮ ਲਗਾ ਕੇ, ਉਹਦੇ ਨਾਲ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਔਰ ਖਾਸ ਕਰਕੇ ਜਿਹੜੇ ਸਿੱਖ ਵੋਟਰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਬੇਸ ਸੀਗਾ, ਉਹਨਾਂ ਨੂੰ ਕਾਫੀ ਠੇਸ ਪਹੁੰਚੀ ਹੈ। ਜਦੋਂ ਤੁਸੀਂ ਤੁਹਾਡਾ ਆਪਣਾ ਜਿਹੜਾ ਬੇਸਿਕ ਵੋਟਰ ਹੈ, ਤੁਹਾਡਾ ਪੰਥਿਕ ਵੋਟਰ ਹੈ, ਤੁਹਾਡਾ ਕਿਸਾਨੀ ਵੋਟਰ ਹੈ, ਜੇ ਉਹ ਤੁਹਾਡੇ ਨਾਲ ਖੁਸ਼ ਨਹੀਂ, ਤਾਂ ਕਹਿਣਾ ਸਰਕਾਰ ਬਣਾ ਲਾਂਗੇ, ਅੱਜ ਦੀ ਘੜੀ ਤਾਂ ਨਹੀਂ। ਤੀਜੀ ਪਾਰਟੀ ਆ ਜਾਂਦੀ ਹੈ ਤੁਹਾਡੀ ਆਮ।